rajvir jawanda ਕਿਵੇਂ ਮੌਤ ਦੀ ਲੜਾਈ ਲੜ ਰਿਹਾ?
ਮੋਟਰਸਾਈਕਲ ਮੈਨੂੰ ਬਹੁਤ ਸ਼ੌਂਕ ਆ।
ਤੀਸਰੇ ਦਿਨ ਵੀ ਵੈਂਟੀਲੇਟਰ ਤੇ ਹਨ rajvir jawanda। ਪਿਛਲੇ ਦਿਨਾਂ ਨੂੰ ਲੈ ਕੇ ਸਿਹਤ ਵਿੱਚ ਦੇਖਿਆ ਗਿਆ ਸੁਧਾਰ ਤੇ rajvir jawanda ਜੀ ਦੇ ਕਈ ਕਰਵਾਏ ਗਏ ਟੈਸਟ। ਨਿਊਰੋ ਸਰਜਨ ਦੀ ਨਿਗਰਾਨੀ ਹੇਠ ਹੈ ਪੰਜਾਬੀ ਗਾਇਕ। ਦੋਸਤੋ, ਸਾਡੀਆਂ ਦੁਆਵਾਂ ਮਾਲਕ ਸੁਣ ਰਿਹਾ ਹੈ, ਮਾਲਕ ਹਰ ਇੱਕ ਦੀ ਸੁਣਦਾ ਵੀ ਆਊਗਾ। ਡਾਕਟਰਾਂ ਦਾ ਕਹਿਣਾ ਹੈ ਕਿ rajvir jawanda ਜੀ ਆਪਣੇ ਸਰੀਰ ਨੂੰ ਹੌਲੀ-ਹੌਲੀ ਰਿਕਵਰ ਕਰ ਰਹੇ ਨੇ ਤੇ ਉਹਨਾਂ ਦੇ ਸਾਰੇ ਸਰੀਰ ਦੇ MRI ਅਤੇ CT scan ਵੀ ਹੋ ਰਹੇ ਨੇ। ਸਾਨੂੰ ਪਤਾ ਹੀ ਹੈ ਕਿ ਉਹ ਕਈ ਥਾਵਾਂ ਤੋਂ ਡੈਮੇਜ ਹੋ ਚੁੱਕੇ ਨੇ, ਜਿਵੇਂ ਕਿ ਉਹਨਾਂ ਦੀ ਰੀੜ੍ਹ ਦੀ ਹੱਡੀ ਕਰੈਕ ਹੈ, ਬ੍ਰੇਨ ਉਹਨਾਂ ਦਾ ਡੈਮੇਜ ਹੋਇਆ ਹੈ ਤੇ ਹੋਰ ਕਈ ਸਰੀਰ ਦੇ ਅੰਗਾਂ ਨੂੰ ਚੋਟ ਪਹੁੰਚੀ ਹੈ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਜੀ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਵਾ rajvir jawanda ਜੀ ਨੂੰ। ਉੱਥੇ ਹੀ baba gulab singh ji ਵੀ rajvir jawanda ਦੀ ਸਿਹਤਯਾਬੀ ਲਈ ਅਰਦਾਸ ਕਰ ਰਹੇ ਨੇ। baba gulab singh ji ਨੇ rajvir jawanda ਦੀ ਤਾਰੀਫ ਕਰਦੇ ਹੋਏ ਕਿਹਾ ਕਿ ਜਵੰਦਾ ਸਾਹਿਬ ਜੀ ਦੀ ਗਾਇਕੀ ਬਹੁਤ ਹੀ ਸਾਫ਼ ਸੁਥਰੀ ਹੈ। rajvir jawanda ਦੇ ਸੜਕ ਹਾਦਸੇ ਨੂੰ ਲੈ ਕੇ ਬਾਬਾ ਜੀ ਨੇ ਕਿਹਾ ਕਿ ਜੋ ਵੀ ਨੁਕਸਾਨ ਹੋਇਆ ਹੈ ਇਸ ਦਾ ਜ਼ਿੰਮੇਵਾਰ ਸਰਕਾਰਾਂ ਨੇ, ਸਰਕਾਰਾਂ ਤੇ ਤੰਜ ਕੱਸਿਆ। rajvir jawanda ਜੀ ਰਾਈਡ ਕਰ ਰਹੇ ਨੇ, ਉਹਨਾਂ ਦੇ ਕਿੱਟ ਪੂਰੀ ਪਾਈ ਹੋਈ ਹੈ, ਪਰ ਜੇ ਅਵਾਰਾ ਪਸ਼ੂ ਵਿੱਚ ਆ ਵੱਜਣ ਤਾਂ ਇਨਸਾਨ ਦੀ ਕੀ ਗਲਤੀ ਹੈ, ਤੁਸੀਂ ਆਪ ਹੀ ਸੋਚੋ ਦੋਸਤੋ। ਸੋ ਗੌਰਮੈਂਟ ਨੂੰ ਚਾਹੀਦਾ ਹੈ ਕਿ ਅਵਾਰਾ ਪਸ਼ੂਆਂ ਦਾ ਵੀ ਕੋਈ ਨਾ ਕੋਈ ਹੱਲ ਕੀਤਾ ਜਾਵੇ। ਕੀ ਹੋਰ ਕੀ ਕੀ ਗੱਲਾਂ ਆਖੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਦੋਸਤੋ।
ਜੇ ਜ਼ਿੰਦਗੀ ਮੌਤ ਦੀ ਲੜਾਈ ਉਹ ਜਵੰਦਾ ਲੜਦਾ ਹੈ ਨਾ, ਅੱਜ ਫੋਰਟਿਸ ਵਿੱਚ ਹਸਪੀਟਲ ਵਿੱਚ ਪਿਆ ਲੜਦਾ ਹੈ, ਕੋਈ ਬੰਦਾ ਨਹੀਂ, ਇਹ ਗੰਦੀਆਂ ਸਰਕਾਰਾਂ ਦੀ ਸਿੱਧੀਆਂ ਨੇ।